ਬਹੁਤ ਵਧੀਆ ਤਰੀਕੇ ਨਾਲ ਕੰਮ ਚੱਲ ਰਿਹਾ ਜੀ। ਲਾਈਨਾਂ ਦੇ ਮਾਰਿਆ ਬਾਈ, ਬਾਹਰ ਕੱਢੇ ਹੋਏ ਨੇ, ਲਾਈਨਾਂ ਲੱਗੀਆਂ ਹੋਈਆਂ ਨੇ।
ਹੋਰ ਜੀ।
60 ਕਿਲੋ ਕਰ ਦੀ।
ਹੋਰ ਵੀ ਮਹਾਰਾਜ।
ਲਿਆਓ ਜੀ ਪਰਚੀ।
ਕਿਹੜੀ ਹੈ ਇਹ? ਲੈ ਫੜ ਫੜ ਪੂਰੇ ਦਾ।
ਲਾਭਪਾਤਰੀਆਂ ਨੂੰ ਕਣਕ ਵੰਡੀ ਜਾ ਰਹੀ ਆ। ਬਹੁਤ ਜਿਹਨਾਂ ਨੂੰ ਘੱਟ ਵੱਧ ਹੁੰਦੀ ਆ, ਪੰਜਾਬ ਸਰਕਾਰ ਦੀ ਨਿਗਰਾਨ ਕਮੇਟੀ ਨਾਲ ਖੜ੍ਹੀ ਆ ਅਤੇ ਕਿਸੇ ਨੂੰ ਕੋਈ ਘਾਟ ਵਾਧ ਜਾਂ ਕਿਸੇ ਦੀ ਪਰਚੀ ਰਹਿ ਗਈ, ਉਹਦੇ ਵਾਸਤੇ ਹੀ ਖੜ੍ਹੇ ਆ ਨਾਲ। ਬਹੁਤ ਵਧੀਆ ਸਹੀ ਢੰਗ ਨਾਲ ਕਣਕ ਵੰਡੀ ਜਾ ਰਹੀ ਆ।
ਇਹ ਪ੍ਰਤੀ ਮੈਂਬਰ ਕਿੰਨੀ ਕਣਕ ਦਿੱਤੀ ਜਾਂਦੀ ਹੈ ਜੀ?
ਪ੍ਰਤੀ ਮੈਂਬਰ 5 ਕਿਲੋ ਜੀ।
ਅਗਰ ਪਰਿਵਾਰਾਂ ਦੇ ਵਿੱਚੋਂ ਕਿਸੇ ਦੀ ਡੈਥ ਹੋ ਜਾਂਦੀ ਆ ਤਾਂ ਉਸ ਦੀ ਕਣਕ ਕੱਟਦੇ ਹੋ ਕਿ ਨਹੀਂ ਕੱਟਦੇ?
ਹਾਂਜੀ, ਬਤੌਰ KYC ਕੱਟੀ ਜਾਣੀ ਹੈ ਜੀ ਕਣਕ।
ਹੋਰ ਕੀ ਮੈਸੇਜ ਆਮ ਪਬਲਿਕ ਨੂੰ?
ਮੈਸੇਜ ਤਾਂ ਇਹੀ ਹੈ, ਜੋ ਲਾਭਪਾਤਰੀ ਹਾਜ਼ਰ ਨੇ, ਆਪਣੇ ਅੰਗੂਠੇ ਲਵਾਓ, KYC ਕਰਵਾਓ। ਕੱਲ੍ਹ ਨੂੰ ਕਿਸੇ 'ਤੇ ਕੋਈ ਇਤਰਾਜ਼ ਨਹੀਂ ਕਰਨਾ, ਮੇਰੀ ਕਣਕ ਪਾਰਟੀ ਬੇਸ 'ਤੇ ਕੱਟਤੀ ਜਾਂ ਕੁਛ ਵੀ। ਇਹ ਕਣਕ ਕੱਟੀ ਹੀ ਜਾਣੀ ਆ ਬਿਨਾਂ KYC ਤੋਂ। KYC ਕਰਵਾਓ।
ਇੱਕ ਹੋਰ ਮੈਸੇਜ ਸੀਗਾ, ਜਿਹੜੀ ਆਪਣੇ KYC ਕਰਾਉਣੇ ਆ ਵੀ ਉਹ ਜ਼ਰੂਰੀ ਹੋ ਗਈ ਆ?
ਜ਼ਰੂਰੀ ਜੀ, ਜ਼ਰੂਰੀ ਜੀ, ਜ਼ਰੂਰੀ।
ਕੱਟੀ ਜਾਊਗੀ?
ਸੰਨ 2018 ਤੋਂ ਬਾਅਦ ਬਿਲਾਸਪੁਰ ਦੇ ਵਿੱਚੋਂ ਸਿਰਫ ਦੋ ਨਾਂ ਕੱਟ ਹੋਏ ਨੇ, ਸਿਰਫ ਦੋ ਨਾਂ, ਅਤੇ ਉਹਦੇ ਕਰਕੇ ਡੈਥ ਕਿੰਨੇ ਬੰਦੇ ਹੋਏ ਨੇ, ਕੁੜੀਆਂ ਕੁੜੀਆਂ ਦੀ ਮੈਰਿਜ ਹੋ ਗਈ, ਠੀਕ ਆ। ਆਪਾਂ ਨਵੇਂ ਨਾਂ ਵੀ ਚੜ੍ਹਾਉਣੇ ਆ ਬੱਚਿਆਂ ਦੇ, ਨਵੇਂ ਨਾਂ ਚੜ੍ਹਾਉਣ ਨੂੰ ਆਪਾਂ ਸਾਰੇ ਆਈ ਜਾਂਦੇ ਨੇ ਆਪਣੇ ਕੋਲੇ, ਨਾਂ ਕਟਵਾਉਣੇ ਵੀ ਆ, ਜਿਹਨਾਂ ਡੈਥ ਹੋਈ ਆ, ਪਰਿਵਾਰ ਵੀ ਸਹਿਯੋਗ ਕਰਨ, ਆਪਦੇ ਆਪ ਨਾਂ ਕਟਵਾਉਣ।
ਤੇ ਜਿਹੜੇ ਆਪਣੇ ਨਵੇਂ ਕਾਰਡ ਬਣੇ ਨੇ, ਉਹਨਾਂ ਨੂੰ ਕਣਕ ਇਸ ਵਾਰ ਮਿਲੂਗੀ, ਨਹੀਂ ਮਿਲੂਗੀ?
ਅਜੇ ਜੀ ਉਹ ਇੱਕ ਹਫ਼ਤੇ ਵਾਸਤੇ ਰੋਕਿਆ ਕੰਮ, ਇੱਕ ਹਫ਼ਤੇ ਬਾਅਦ ਮਿਲੂ ਉਹਨਾਂ ਨੂੰ।
ਧੰਨਵਾਦ ਜੀ।
Thank you.